ਉਮਰ ਮੇਰੀ ਭਾਈ ਸੱਤਰ ਸਾਲ ਤੋਂ ਉੱਤੇ ਹੈਗੀ। ਮੈਂ ਲੱਗ ਗਈ ਸੀ ਭਾਈ ਚਾਲੀ ਪੰਤਾਲੀ ਸਾਲ ਦੀ, ਇੱਥੇ ਆ ਕੇ ਬਾਹਲਾ ਕਰਦੀ ਸੀ ਮੈਂ। ਉੱਥੇ ਤਾਂ ਮੈਂ ਘੱਟ ਬੁਣਦੀ ਸੀਗੀ। ਆਪਣੇ ਟੇਕੂ ਮਿਸਤਰੀ ਕੇ ਬਣਾਉਂਦੇ ਹੁੰਦੇ ਉਦੋਂ, ਅੱਸੀਆਂ 'ਚ ਹੀ ਲਿਆਤਾ ਸੀ ਤੇਰੇ ਬਾਪੂ ਨੇ ਮੈਨੂੰ charkha.
ਅੱਸੀ ਰੁਪਈਆਂ ਦਾ?
ਅੱਸੀਆਂ ਦੀ।
ਅੱਛਾ।
ਹਾਂ, ਅੱਸੀਆਂ ਦੀ ਲਿਆਤਾ ਸੀ। ਉਦੋਂ ਭਾਈ ਇਹੋ ਜਿਹੇ ਸੀ ਭਾਈ, ਹੁਣ ਤਾਂ ਹਜ਼ਾਰ ਪੰਦਰਾਂ ਸੌ ਤੋਂ ਘੱਟ ਨਹੀਂ ਦਿੰਦੇ, ਤੇ ਉਦੋਂ ਭਾਅ ਇਹੋ ਜਿਹਾ ਸੀਗਾ।
ਅੱਛਾ ਅੱਛਾ।
ਪਾਈਆ ਪਾਈਆ ਤਾਂ ਮੇਰਾ ਸੀਗਾ ਹੀ ਕੰਮ ਕਰਕੇ, ਨਾ ਹੀ ਕੰਮ ਕਰਦੀ ਸੀ ਨਾ ਹੀ ਪਾਈਆ ਪਾਈਆ ਸੂਤ ਕੱਤ ਦਿੰਦੀ ਸੀ।
ਹਾਂ।
ਤਾਣਾ ਤੂਣਾ ਆਪਦਾ ਉਦੋਂ ਵਾਧੂ ਭਾਈ ਕਰਿਆ ਕੰਮ।
ਹੂੰ।
ਹੂੰ।
ਉਦੋਂ ਤਾਂ ਕਈ ਕਈ ਬੁੜੀਆਂ ਇਕੱਠੀਆਂ ਹੋ ਕੇ ਵੀ ਤਾਣੀ ਬੁਣਦੀਆਂ ਜਾਂ ਚਰਖੇ ਕੱਤਦੀਆਂ ਨਾ।
ਹਾਂ, ਚਰਖੇ ਕੱਤਦੀਆਂ ਭਾਈ ਉਦੋਂ ਇਕੱਠੀਆਂ ਹੋ ਕੇ, ਚਰਖੇ ਕੱਤ ਇਕੱਠੀਆਂ ਹੋ ਕੇ ਕੱਤਦੀਆਂ ਤੇ ਸਾਰੀਆਂ ਦੇ ਹਲਾਹਾ ਕੱਤਦੀਆਂ ਗੁੱਗਾ ਗਾਗਾ, ਤੇ ਕੋਠੇ ਤੇ ਬਹਿ ਕੇ ਚਰਖੇ ਚੜਾ ਲੈਂਦੀਆਂ।
ਹੂੰ। ਹੂੰ।
ਫੇਰ ਆਪਣੀ ਅਮਰੋ ਵਰਗੀਆਂ ਹੁੰਦੀਆਂ ਸਾਰੀਆਂ, ਨਾਰੂ ਕੀ ਅਮਰੋ ਵਰਗੀਆਂ ਸਾਰੀਆਂ ਕੱਤਦੀਆਂ ਇਹ।
ਹੂੰ। ਹੂੰ।
ਤੇ ਆਏ ਸੀ ਭਾਈ ਉਦੋਂ ਤਾਂ ਫਿਰ।
ਤੂੰ ਕੀ ਕੀ ਬਣਾਉਂਦੀ ਰਹੀ ਤਾਣੀ ਚ? ਦਰੀਆਂ, ਖੇਸ, ਸਾਰਾ ਕੁਝ ਕੀ ਕੀ ਬਣਦਾ ਸੀ?
ਨਾ ਭਾਈ, ਮੈਂ ਤਾਂ ਕੱਲੀਆਂ ਗਦੈਲੇ ਤੇ ਆਹ ਵੀ ਚਿੱਟਾ ਹੀ ਤਾਣੀ ਬੁਣੀ ਆ ਸਾਰੀ। ਵੀ ਖੇਸ ਖੂਸ ਤਾਂ ਨਹੀਂ ਮੈਥੋਂ ਬੁਣੇ ਜਾਂਦੇ ਸੀ, ਨਾ ਮੈਂ ਕਿਤੇ ਤੋੜੇ ਬੁਣੇ ਸੀ ਭਾਰੀ।
ਹੂੰ।
ਬਸ ਆਹ ਕੰਮ ਕਰਦੀ। ਹੁਣ ਇਹ ਵੀ ਬਸ ਮਨਪ੍ਰੀਤ ਹੁਣ ਤੈਨੂੰ ਉਮਰ ਦੇ ਹਿਸਾਬ ਨਾਲ ਪਤਾ ਹੀ ਆ ਹਨਾ, ਹੁਣ ਕਿੱਥੋਂ ਹੁੰਦਾ।
ਹੂੰ।
ਹੁਣ ਤਾਂ ਬਸ ਜਿਹੋ ਜਿਹਾ ਮਾੜਾ ਮੋਟਾ ਆਪਦਾ ਕਰੀ ਜਾਂਦੀ ਆ।
ਉਦੋਂ ਤਾਂ ਫਿਰ ਬੁੜੀਆਂ ਬਾਹਲਾ ਕਰਦੀਆਂ ਸੀ ਨਾ।
ਉਦੋਂ ਤਾਂ ਬਾਹਲਾ ਕੱਤਦੀਆਂ ਸੀ ਪੁੱਤ।
ਹੂੰ।
ਹਾਂ, ਉਦੋਂ ਤਾਂ ਬਾਹਲਾ ਕੱਤਦੀਆਂ ਸੀ, ਆਪਣੀਆਂ ਬਥੇਰਾ ਰਾਣੀ ਵਰਗੀਆਂ, ਆਪਣੀ ਚਾਚੀ ਵਰਗੀਆਂ ਵਾਧੂ ਕੱਤਦੀਆਂ ਸੀ ਉਦੋਂ ਤਾਂ।
ਹੂੰ।
ਤੇ ਹੁਣ ਤਾਂ ਰਿਵਾਜ ਚੱਕਿਆ ਗਿਆ ਚਰਖਿਆਂ ਦਾ।
ਹੂੰ।
ਹੁਣ ਤਾਂ ਜਿਹਨੇ ਕੋਈ ਅੱਵਲ ਤਾਂ ਕੋਈ ਬੁਣਦੀ ਨਹੀਂ ਹੁਣ, ਬਸ ਟਾਮੀ ਟੱਲੀ ਰਹਿ ਗਈ ਜੇ ਕੋਈ ਬੁਣਦੀ ਹੈ ਤਾਂ।
ਹੁਣ ਕਿਉਂ ਖਤਮ ਹੋ ਗਿਆ ਤੈਨੂੰ ਲੱਗਦਾ ਕਿ ਬਾਜ਼ਾਰ ਚੋਂ ਮਿਲਣ ਲੱਗ ਗਿਆ ਸਾਰਾ ਸਮਾਨ ਤਾਂ ਕਰਕੇ?
ਇਹ ਤਾਂ ਐਂ ਤਾਂ ਮਿਲ ਜਾਂਦਾ ਭਾਈ ਸੂਤ ਜਿੱਥੋਂ ਹੁੰਦਾ ਹੈਗਾ, ਤੇ ਪਰ ਹੁਣ ਤਾਂ ਖਤਮ ਹੁੰਦਾ ਜਾਂਦਾ ਸਾਰਾ ਕੁਛ।
ਹੂੰ।
ਹੁਣ ਫਿਰ ਬੁਣਨੋਂ ਹਟ ਗਈ ਦੁਨੀਆ, ਹੁਣ ਕੌਣ ਬੁਣਦਾ ਹੈਗਾ, ਹੁਣ ਤਾਂ ਬਸ ਐਵੇਂ ਉਹ ਹੈਗਾ।
ਹੂੰ। ਹੂੰ। ਆ ਚਰਖੇ 'ਚ ਮਾਲ ਮਾਲ ਆਪੇ ਬਣਾ ਕੇ ਪਾਉਂਦੇ ਸੀਗੇ ਤੁਸੀਂ ਫਿਰ?
ਹੂੰ, ਕੱਤ ਕੇ।
ਅੱਛਾ।
ਕੱਚਾ ਸੂਤ ਨਹੀਂ ਹੁੰਦਾ ਆਪਣੀ ਛਿੱਬਾਂ ਵਾਲਾ, ਉਹਦੀ ਮਾਲ ਵੱਟ ਕੇ ਤੇ ਫੇਰ ਪਾਉਂਦੀ ਸੀਗੀ।
ਹਾਂ। ਪਹਿਲਾਂ ਤੁਸੀਂ ਚਰਖੇ ਤੇ ਪੂਣ ਗਲੋਟੇ ਬਣਾਉਂਦੇ ਸੀ, ਫਿਰ ਉਦੋਂ ਬਾਅਦ ਕੀ ਕੀ ਬਣਾਉਂਦੇ ਸੀ ਉਦੋਂ ਬਾਅਦ ਗਲੋ ਹਾਂ।
ਫੇਰ ਉਹ ਟੇਰਦੇ ਸੀ, ਫੇਰ ਉਹਨੇ ਛਿੱਬਾਂ ਬਣਾਉਂਦੇ ਸੀ, ਫੇਰ ਉਹ ਤਾਣੀਆਂ ਤੇ ਗਦੈਲਾਂ 'ਚ ਰੰਗ ਰੰਗ ਪਾਉਂਦੀਆਂ ਸੀ, ਐਂ ਕਰਦੀਆਂ ਸੀ।
ਅੱਛਾ। ਤਾਣਾ ਵੀ ਬੁਣਨਾ ਪੈਂਦਾ ਸੀ? ਤਾਂ ਅੱਛਾ।
ਤਾਣਾ ਤਾਣਨਾ ਪੈਂਦਾ ਸੀ ਕਾਨੇ ਗੱਡ ਕੇ।
ਰੰਗ ਵੀ ਉਹਨੂੰ ਘਰੇ ਹੀ ਕਰਦੇ ਸੀ ਜਿਹੜਾ ਵੀ ਰੰਗ?
ਉਦੋਂ ਰੰਗ ਘਰੇ ਰੰਗਦੇ ਸੀ, ਹੁਣ ਰੰਗ ਪੱਕੇ ਮਿਲ ਜਾਂਦੇ ਆ, ਹੁਣ ਦੇਣਾ ਵੀ ਪੈਂਦਾ। ਹੁਣ ਆਹ ਰੰਗਾਂ ਰੰਗਾਂ ਮਿਲ ਜਾਂਦਾ ਤਾਣਾ। ਰੰਗ ਕੱਚੇ ਹੁੰਦੇ ਸੀ, ਬਾਲ ਬਾਲ ਪਤੀਲਿਆਂ 'ਚ ਦੇਈ ਜਾਂਦੀਆਂ।
ਹੁਣ ਰੰਗ ਹੋ ਗਏ ਪੱਕੇ, ਹੁਣ ਤਣਿਆ ਤਣਾਇਆ ਜਿਹੋ ਜਿਹਾ ਤਾਣਾ ਲੈਣਾ ਉਹੋ ਜਿਹਾ ਪੇਟਾ ਮਿਲ ਜਾਂਦਾ ਬਸ ਪਾਉਣ।
ਹੂੰ
ਹੁਣ ਇੰਨਾ ਮੱਥਾ ਚਰਖੇ ਤੇ ਨਹੀਂ ਮਾਰਦੀਆਂ।
ਹੂੰ।
ਹੁਣ ਤਾਂ ਬਸ ਇਹ ਜਿਹਨੇ ਕੋਈ ਨਲਕੀ ਨੁਲਕੀ ਵੱਟਣੀ ਆ ਉਹੀ ਕੰਮ ਹੈਗਾ।
ਨਲਕੀਆਂ ਤੁਸੀਂ ਕਾਹਦੀਆਂ ਬਣਾਉਂਦੇ ਹੁੰਦੇ ਸੀ, ਨਲਕੀਆਂ ਜਿਹੜੀਆਂ ਤੱਕਲੇ ਤੇ?
ਨਲਕੀਆਂ ਆਹ ਬਣ ਜਾਂਦੀਆਂ ਆਪਣੀਆਂ, ਪਿੰਨਾਂ ਦੀਆਂ ਵੀ ਬਣ ਜਾਂਦੀਆਂ, ਜਿਹੜੀ ਬੰਸਰੀ ਹੁੰਦੀ ਹੈ ਆਪਣੇ ਉਹਦੀਆਂ ਵੀ ਬਣ ਜਾਂਦੀਆਂ ਐਂ ਬਣਾ ਲੈਂਦੀਆਂ ਸੀ।
ਹੂੰ ਹੂੰ। ਕਿੱਲੋ ਰੂੰ ਚ ਵਾਹਵਾ ਗਲੋਟੇ ਬਣ ਜਾਂਦੇ ਸੀਗੇ? ਕਿੰਨੇ ਕੁ ਗਲੋਟੇ ਬਣ ਜਾਂਦੇ ਹੈਗੇ ਕਿੱਲੋ ਰੂੰ ਚੋਂ?
ਕਿੱਲੋ ਸੂਤ ਦੇ ਮੈਂ ਤਾਂ ਰੇਤ ਤਾਂ ਥੋੜ੍ਹੇ ਜਿਹੇ ਭਾਈ ਗਲੋਟੇ ਵੱਡੇ ਹੀ ਹੁੰਦੇ ਸੀਗੇ, ਮੈਂ ਤਾਂ ਪਾਈਏ ਦੇ ਸਾਰੇ ਛੇ ਗਲੋਟੇ ਪੰਜ ਹੀ ਕਰਦੀ।
ਹਾਂ। ਅੱਛਾ।
ਹੂੰ।
ਜਿਹੜਾ ਧਾਗਾ ਜੋੜਨ ਦਾ ਵੀ ਹੌਲੀ ਹੌਲੀ ਬਲ ਆਉਂਦਾ ਹੋਣਾ ਜੋ ਟੁੱਟ ਜਾਂਦਾ ਸੀਗਾ।
ਹਾਂ, ਉਹ ਟੁੱਟ ਜਾਂਦਾ, ਉਹ ਜੋੜਨਾ ਪੈਂਦਾ ਸੀ ਫਿਰ ਐਂ ਕਰਕੇ ਜੋੜਨਾ ਪੈਂਦਾ ਸੀ।
ਹੂੰ।
ਹੂੰ।
ਇੱਕ ਉਹ ਹੁੰਦਾ ਸੀਗਾ ਜਿਹੜੇ ਨਲ ਨਹੀਂ ਹੁੰਦੇ ਸੀ ਤਾਣੀ ਬੇਦੀ ਟਪਾਉਂਦੇ ਨਲਾਂ ਨੂੰ, ਉਹ ਪਹਿਲਾਂ ਉਹ ਪਹਿਲਾਂ ਕਾਹਦੀਆਂ ਹੁੰਦੀਆਂ ਸੀ?
ਹਾਂ,
ਬਾਅਦ ਚੋਂ ਤਾਂ ਲੋਹੇ ਦੀਆਂ ਆਉਣ ਲੱਗ ਗਈਆਂ ਸੀ।
ਉਹ ਪਹਿਲਾਂ ਲੱਕੜ ਦੀਆਂ ਆ ਜਾਂਦੀਆਂ ਸੀ।
ਅੱਛਾ।
ਹਾਂ, ਪਹਿਲਾਂ ਲੱਕੜ ਦੀਆਂ ਆ ਜਾਂਦੀਆਂ ਸੀ, ਹੁਣ ਬਾਅਦ ਲੋਹੇ ਦੀਆਂ ਆਉਂਦੀਆਂ।
ਹੂੰ। ਤੂੰ ਤਾਂ ਖੱਡੀ ਵਾਲੇ ਚਰਖੇ ਤੇ ਵੀ, ਉਹ ਖੱਡੀ ਵਾਲੇ ਤਾਣੇ ਤੇ ਵੀ ਤਾਣੀ ਬੁਣੀ ਹੋਊਗੀ ਅੱਡੇ ਤੇ?
ਹਾਂ, ਉਹ ਤੇ ਨਹੀਂ ਬੁਣੀ ਮੈਂ ਤਾਂ, ਆਹ ਚੱਕਵੇਂ ਤੇ ਹੀ ਬੁਣੀਆਂ ਭਾਈ।
ਅੱਛਾ।
ਪਹਿਲਾਂ ਮੈਂ ਧਰਤੀ ਵਾਲੇ ਅੱਡੇ ਤੇ ਵੀ ਬੁਣੀਆਂ, ਜਿਹੜਾ ਤਾਂ ਆਪਣੀ ਧਰਤੀ 'ਚ ਅੱਡਾ ਹੁੰਦਾ ਉਹ ਤੇ ਵੀ ਬੁਣੀਆਂ, ਆਪਣੇ ਉੱਧਰ ਕੱਚੇ ਘਰੇ, ਉਸ ਘਰੇ ਉਹ ਕੱਚਾ ਅੱਡਾ ਹੁੰਦਾ ਸੀ।
ਹਾਂ, ਧਰਤੀ ਵਾਲੇ ਅੱਡਾ। ਹੂੰ। ਅੱਛਾ, ਉਹ ਤੇ ਬੁਣਨੀ ਸੌਖੀ ਸੀ ਤਾਣੀ ਕਿ ਇਹ ਤੇ ਸੌਖੀ ਆ?
ਇਹ ਤਾਂ ਇਹ ਤੇ ਸੌਖੀ ਆ ਬੁਣਨੀ।
ਅੱਛਾ।
ਉਹ ਤਾਂ ਐਂ ਆ ਵੀ ਕੱਚੀ ਰੁੱਤ ਕਿਤੇ ਸਾਉਣ ਭਾਦੋਂ ਕਿਤੇ ਕਿਵੇਂ ਤੇ ਵੀ ਕੱਚੀ ਰੁੱਤ 'ਚ ਬੈਠਣਾ ਔਖਾ ਸੀ, ਇਹ 'ਚ ਲੱਤਾਂ ਆਉਂਦੀਆਂ ਐਂ ਵਧੀਆ ਖੁੱਲ੍ਹੀਆਂ ਆ ਜਾਂਦੀਆਂ ਈ।
ਹਾਂ। ਹੂੰ। ਉਹ ਤਾਂ ਪੱਕੇ ਅੱਡੇ ਹੀ ਬਣੇ ਹੁੰਦੇ ਆ ਨਾ ਪਹਿਲਾਂ ਤਾਂ ਲੋਕਾਂ ਦੇ ਘਰਾਂ 'ਚ।
ਹੂੰ ਹੂੰ। ਇਹ ਤਾਂ ਫਿਰ ਦੋ ਅੱਡੇ ਬਣਾਏ ਸੀ ਤੇਰੇ ਮਾਸੜ ਨੇ ਉਹਦੇ ਮਾਨਸਾ ਤੋਂ, ਉਹਦੇ ਕੋਲੇ ਆਹ ਗੱਡੀ ਨਹੀਂ ਸੀ ਹੁੰਦੀ, ਉਹਦੇ ਫਿਰ ਦੋ ਅੱਡੇ ਬਣਾ ਲਏ ਸੀ, ਇੱਕ ਤੇਰੀ ਮਾਸੀ ਨੇ ਰੱਖਤਾ ਸੀ, ਇੱਕ ਮੈਨੂੰ ਬਣਾਤਾ ਸੀ ਤੇਰੇ ਮਾਸੜ ਨੇ।
ਹੂੰ ਹੂੰ ਹੂੰ। ਫਿਰ ਲੋਹਾ ਆ ਗਿਆ ਨਾ ਬਾਅਦ ਚੋਂ ਤਾਂ।
ਹਾਂ, ਐਂ ਸੀ।
ਪਹਿਲਾਂ ਤਾਂ ਲੱਕੜ ਦੇ ਹੀ ਉਹ।
ਹਾਂ, ਪਹਿਲੇ ਥੱਲੇ ਹੀ ਬੁਣਦੀਆਂ, ਪਹਿਲੇ ਥੱਲੇ ਵਾਲੇ ਅੱਡੇ ਹੁੰਦੇ।
ਹੂੰ। ਇਹ ਤੋਂ ਬਾਅਦ ਤਾਂ ਬੁਣਨੀ ਨਹੀਂ charkha, ਹੁਣ ਦੀਆਂ ਕੁੜੀਆਂ ਤਾਂ ਨਹੀਂ ਬੁਣਦੀਆਂ charkha.
ਨੌ ਵੀ ਤਾਂ ਹੁੰਦੀਆਂ ਕਿੱਥੇ
ਹੂੰ
ਹੁਣ ਤੇ ਜਿਹੜਾ ਕੋਈ ਬੁਣਦਾ ਉਹਨੂੰ ਵੀ ਅਗਲਾ ਕਹਿ ਦਿੰਦਾ ਵੀ ਐਂ, ਉਹਨੂੰ ਵੀ ਕਹਿ ਦਿੰਦਾ।
ਹੂੰ। ਕੱਤਣਾ ਤਾਂ ਫਿਰ ਬਾਹਾਂ ਦਾ ਵੀ ਜ਼ੋਰ ਲੱਗਦਾ ਸੀ ਨਾ, ਨਾਲੇ ਬਾਂਹ ਨੂੰ ਘੁਮਾਉਣਾ ਪੈਂਦਾ ਸੀ, ਨਾਲੇ ਇੱਧਰੋਂ ਟੇਰ।
ਹਾਂ ਹਾਂ, ਇਹ ਕੱਤਣਾ ਪੈਂਦਾ ਸੀ, ਫਿਰ ਟੇਰਨੇ ਪੈਂਦੇ ਸੀ, ਫੇਰ ਜੇ ਵੱਡੀ ਛਿੱਬ ਲਾਈ ਜਾਂਦੀ ਉਹਨੂੰ ਨਿੱਕੀਆਂ ਨਿੱਕੀਆਂ ਛਿੱਬਾਂ ਕਰਦੇ, ਫਿਰ ਰੰਗਦੇ ਸੀਗੇ ਰੰਗਾਂ 'ਚ।
ਹੂੰ
ਹੁਣ ਉਹ ਤਾਂ ਕੰਮ ਚੱਕੇ ਗਏ, ਹੁਣ ਤਾਂ ਰੰਗਿਆ ਰੰਗਾਇਆ ਆਪਾਂ ਨੂੰ ਸਾਰਾ ਕੁਛ ਮਿਲ ਜਾਂਦਾ।
ਹੂੰ ਹੂੰ। ਯਾਨੀ ਕਿ ਜਿਹੜਾ ਬਾਜ਼ਾਰ ਚੋਂ ਸਾਰਾ ਸਮਾਨ ਮਿਲਣ ਲੱਗ ਗਿਆ।
ਹਾਂ ਹਾਂ ਹਾਂ, ਹੁਣ ਤਾਂ ਕੁਛ ਲੈ ਲੈ ਬਾਜ਼ਾਰ 'ਚੋਂ, ਕੁਛ ਖਰੀਦ ਲਾ, ਪੈਸਾ ਚਾਹੀਦਾ ਭਾਈ ਕਿ ਨਹੀਂ।
ਪਹਿਲਾਂ ਦਾਜ ਵੀ ਸਾਰਾ ਇਹ ਚਰਖੇ ਤੋਂ ਤਾਣੀਆਂ ਤੋਂ ਐਂ ਬੁਣਦੇ ਹੋ?
ਇਹ ਤਾਂ ਦਾਜ ਤਾਣੀਆਂ ਚਰਖਿਆਂ ਤੇ ਬਣੇ, ਜੇ ਅਗਲੀ ਬੁਣਦੀ ਸੀ ਤਾਂ ਬਣੇ।
ਹੂੰ। ਪਹਿਲਾਂ ਬਾਜ਼ਾਰ ਚੋਂ ਬਹੁਤ ਘੱਟ ਲੈਂਦੇ ਸੀਗੇ ਦਾਜ ਜਿਹੜਾ ਬੁਣਦੇ ਗਦੈਲੇ।
ਪਹਿਲਾਂ ਤਾਂ ਫਿਰ ਇੰਨਾ ਘੱਟ ਲੈਂਦੇ ਸੀ ਕਿ ਬਹੁਤ, ਊਂ ਤਾਂ ਬਹੁਤ ਲੈਂਦੇ ਸੀ ਉਦੋਂ ਤਾਂ, ਜਾਣੀ ਹੁਣ ਘੱਟ ਗਿਆ।
ਹੂੰ ਹੂੰ।
ਹੂੰ।
ਹੁਣ ਫੇਰ ਕੋਈ ਹੈ ਹੀ ਨਹੀਂ ਇੰਨਾ, ਹੁਣ ਘੱਟ ਗਿਆ।
ਹੂੰ।
ਪਹਿਲਾਂ ਤਾਂ ਰੱਛ ਕੀ ਹੱਥੇ ਕੀ ਸੌ ਕੁਛ ਚੀਜ਼ ਮਿਲਦੀ ਸੀ, ਹੁਣ ਬਸ ਘੱਟ ਆਉਣ ਲੱਗ ਗਿਆ।
ਅੱਛਾ, ਤਾਣੀ ਦਾ ਸਮਾਨ ਵੀ ਹੁਣ ਘੱਟ ਮਿਲਦਾ।
ਘੱਟ ਮਿਲਦਾ ਹੀ ਨਹੀਂ ਹੁਣ ਤਾਂ, ਹੁਣ ਤਾਂ ਮਿਲਦਾ ਹੀ ਨਹੀਂ ਤਾਣੀ ਦਾ ਸਮਾਨ।
ਅੱਛਾ। ਜੇ ਤੁਹਾਨੂੰ ਲੋੜ ਪੈ ਜੇ, ਆ ਟੁੱਟ ਜੇ charkha, ਫਿਰ ਪਿੰਡ ਵਾਲੇ ਮਿਸਤਰੀ ਠੀਕ ਕਰ ਦਿੰਦੇ ਕਿ ਕਰਦੇ ਨਹੀਂ ਉਹ?
ਇਹ ਪਿੰਡ ਵਾਲੇ ਮਿਸਤਰੀ ਤਾਂ ਕੀ ਕਰਨਗੇ, ਕਿਸੇ ਨਾ ਕਿਸੇ ਤੋਂ ਮੇਰੇ ਤੋਂ ਮਿਲ ਜਾਂਦਾ charkha.
ਅੱਛਾ।
ਮੇਰਾ ਹੁਣ ਆਪਦਾ charkha ਟੁੱਟ ਗਿਆ ਸੀ, ਮੈਨੂੰ ਹੁਣ ਆਹ ਆਪਣੀ ਉਹਨੇ ਮੱਖਣ ਦੀ ਬਹੂ ਨੇ ਦੇਤਾ ਸੀ, ਆਂਹਦੀ ਚਾਚੀ ਮੇਰੇ ਕੋਲੇ ਵਾਧੂ ਪਿਆ, ਲੈ ਜਾ ਤੂੰ।
ਹਾਂ। ਅੱਛਾ। ਹੂੰ, ਪਰ ਬੇਕਦਰੀ ਹੋ ਗਈ ਨਾ ਹੁਣ ਚਰਖਿਆਂ ਦੀ।
ਹਾਂ, ਨਾ ਊਈਂ ਦੇ ਤਾ ਵਿਚਾਰੀ ਨੇ, ਉਹਨੇ ਕਹਿੰਦੀ ਚਾਚੀ ਲੈ ਜਾ।
ਤੇ ਉਹ ਟਾਈਮ 'ਚ charkha ਮਸਾਂ ਮਿਲਦਾ ਸੀ ਜਦੋਂ ਤੁਸੀਂ ਬੁਣਦੀਆਂ ਹੁੰਦੀਆਂ ਸੀ।
ਉਦੋਂ ਤਾਂ ਜੋਧਪੁਰ ਤੋਂ ਚਰਖੇ ਆਉਂਦੇ ਸੀ, ਜੋਧਪੁਰ ਤੋਂ।
ਹੂੰ। ਜੋਧਪੁਰ ਚਰਖਿਆਂ ਵਾਲੀ ਜਿਹੜੀ।
ਹਾਂ, ਆਹ ਇਹਦੀ ਪਾਲ ਦੀ ਮਾਂ ਜੋਧਪੁਰ ਦੀ ਸੀ, ਉੱਥੋਂ ਚਰਖੇ ਆਉਂਦੇ ਸੀਗੇ।
ਅੱਛਾ। ਉਹ ਚਰਖੇ ਮਸ਼ਹੂਰ ਸੀਗੇ?
ਹੈਂ?
ਜੋਧਪੁਰ ਵਾਲੇ ਚਰਖੇ ਮਸ਼ਹੂਰ ਸੀਗੇ ਪੂਰੇ?
ਹਾਂ, ਪੂਰੇ ਮਸ਼ਹੂਰ ਸੀ ਉਹ ਜੋਧਪੁਰ ਵਾਲੇ।
ਹੂੰ। ਅੱਛਾ।
ਹਾਂ।
ਠੀਕ ਹੈ, ਠੀਕ ਹੈ। ਤੂੰ ਵੀ ਜੋਧਪੁਰ ਤੋਂ ਬਣਵਾ ਕੇ ਲਈ ਸੀ charkha?
ਹੈਂ?
ਤੇਰਾ ਵੀ charkha ਜੋਧਪੁਰ ਤੋਂ ਬਣਿਆ ਸੀ?
ਨਾ ਪੁੱਤ, ਮੈਂ ਤਾਂ ਲਿਆਈ ਨੀ charkha.
ਨਹੀਂ, ਜਦੋਂ ਮਾਸੜ ਹੁਣਾਂ ਨੇ ਬਣਾ ਕੇ ਦਿੱਤਾ ਤੈਨੂੰ।
ਉਹਨੂੰ ਉਹ ਤਾਂ ਮੈਨੂੰ ਇਹਨਾਂ ਮਿਸਤਰੀਆਂ ਦੇ ਟੇਕੂ ਤੋਂ ਲਿਆ ਕੇ ਦਿੱਤਾ ਸੀ ਉਹਨਾਂ ਨੇ।
ਹਾਂ। ਅੱਛਾ ਅੱਛਾ, ਇਹ ਵੀ ਬਣਾ ਲਾਂਦੇ ਸੀ।
ਉਹ ਬਣਿਆ ਪਿਆ ਸੀ ਉਹਨਾਂ ਦਾ, ਕਈ ਲੇਬਰਾਂ ਦਾ ਪਿਆ, ਕਹਿੰਦਾ ਵੀ charkha ਬਣਿਆ ਪਿਆ ਭਾਈ, ਜੇ ਤੂੰ ਜਾਣਾ ਤਾਂ।
ਹੂੰ। ਹਾਂ।
ਉਹ ਆਦਾ ਕਿ ਕੋਈ ਨੀ, ਕਿ ਚਾਚਾ ਲਾਈ ਜਾਂਦਾ, ਕਿਤੇ ਕੰਮ ਪੈ ਜਾਂਦਾ ਕਹਿੰਦਾ ਚਰਖੇ ਦਾ।
ਹੂੰ। ਅੱਛਾ।
ਤੇ ਉਹ ਫਿਰ ਤੇ ਮਾਸੜ ਚੱਕ ਲਿਆ ਅੱਸੀਆਂ ਰੁਪਈਏ ਦੀ।
ਅੱਛਾ, ਕਿੰਨੇ ਕੁ ਸਾਲ ਪੁਰਾਣੀ ਗੱਲ ਹੋਊ ਉਹ ਜਦੋਂ ਅੱਸੀ ਰੁਪਈਆਂ ਦਾ charkha ਆਇਆ ਸੀ?
ਇਹ ਤਾਂ ਬਾਹਲੇ ਚਿਰਾਂ ਦੀ ਗੱਲ ਹੋ ਗਈ ਭਾਈ।
ਅੱਛਾ। ਹੂੰ।
ਜਦੋਂ ਲਿਆਇਆ ਸਮਝ ਮੇਰਾ ਵਿਆਹ ਨੂੰ ਥੋੜਾ ਚਿਰ ਹੀ ਹੋਇਆ ਸੀ ਤੇਰੇ ਚ ਮਾਸੜ ਇਹ charkha ਲਿਆਇਆ।
ਹੂੰ। ਅੱਛਾ। ਠੀਕ ਆ, ਠੀਕ ਆ।
ਹਾਂ
ਤੇ ਆਹ ਜਿਹੜਾ ਆਪਣਾ ਟੀ ਆਹ ਜਿਹੜੇ ਤੇ ਉਹ ਆ ਨਾ ਜਿਹੜੀਆਂ ਭਮੀਰੀਆਂ ਜੀਆਂ ਗੀਆਂ, ਇਹ ਮਿਲ ਜਾਂਦੀਆਂ ਹੁਣ ਕਿ ਇਹ ਬਸ ਇਹ ਵੀ ਪੁਰਾਣੀਆਂ ਹੀ ਮਿਲੀ ਜਾਂਦੀਆਂ ਟੇਰਨ?
ਹਾਂ, ਇਹ ਵੀ ਬਣਾਉਣੀਆਂ ਪੈਂਦੀਆਂ।
ਅੱਛਾ।
ਹਾਂ, ਮਿਸਤਰੀਆਂ ਤੋਂ ਬਣਾਉਣੀਆਂ ਪੈਂਦੀਆਂ।
ਹਾਂ, ਇਹ ਬਣਾ ਦਿੰਦੇ ਨੇ ਮਿਸਤਰੀ ਹੁਣ?
ਹਾਂ ਹਾਂ ਹਾਂ, ਬਣਾ ਦਿੰਦੇ ਨੇ ਇਹ।
ਅੱਛਾ, ਇਹਨੂੰ ਟੇਰਨ ਕਹਿੰਦੇ ਨੇ ਹਨਾ?
ਹਾਂ, ਇੱਥੇ ਧਰੀ ਜਾਊ ਬਈ।
ਅੱਛਾ।
ਐਂ
ਇਹ ਐਂ ਚੱਲਦਾ ਸੀਗਾ।
ਐਂ ਨਲਕੀਆਂ ਵੱਟੀ ਦੀਆਂ।
ਪਹਿਲਾਂ ਪੂਣੀ ਤੋਂ ਗਲੋਟਾ ਬਣਾਉਂਦੇ ਸੀ।
ਹਾਂ, ਫਿਰ ਉਹ ਟੇਰਦੇ ਸੀ, ਫਿਰ ਉਹ ਰੰਗਦੇ ਸੀ ਜੇ ਰੰਗਣਾ ਪੈਂਦਾ, ਫਿਰ ਉਹ ਤਾਣੀ 'ਚ ਪਾਉਂਦੇ ਸੀਗੇ।
ਅੱਛਾ। ਹਾਂ। ਫੇਰ ਦਾ ਗਾਹਾਂ ਜਾ ਕੇ ਖੇਸ।
ਫਿਰ ਗਾਹਾਂ ਜਾ ਕੇ ਲੀੜਾ ਬਣਦਾ ਸੀ, ਜਿਵੇਂ ਹੁਣ ਆਹ ਵੇਖ,
ਹੂੰ। ਹੂੰ।
ਐਂ ਲੀੜਾ ਬਣਦਾ ਇਹ।
ਠੀਕ ਆ। ਹੁਣ ਤਾਂ ਫਿਰ ਤੈਨੂੰ ਔਖਾ ਤਾਂ ਨਹੀਂ ਲੱਗਦਾ ਇੰਨੀ ਉਮਰ 'ਚ ਕੰਮ ਕਰਨਾ, ਕਰ ਲੈਣੀ ਆ ਵਧੀਆ?
ਐਂ ਤਾਂ ਫਿਰ ਗੋਲੀ ਗੱਟਾ ਖਾਈਦਾ, ਚੱਲੀ ਜਾਂਦਾ ਕੰਮ ਤਾਂ।
ਹਾਂ।
ਹਾਂ, ਗੋਲੀ ਗੱਟਾ ਖਾ ਲਈਦਾ ਭਾਈ, ਫਿਰ ਹੋਰ ਕੀ ਕਰੀ, ਜਦੋਂ ਕੰਮ ਤਾਂ ਕਰਨਾ ਹੀ ਪੈਂਦਾ।
ਹੂੰ। ਉਦੋਂ ਜਦੋਂ ਮੰਨ ਲਓ ਪਹਿਲਾਂ ਦੇ ਟਾਈਮ 'ਚ ਖੁਰਾਕਾਂ ਜ਼ਿਆਦਾ ਸੀ ਹਨਾ? ਉਦੋਂ ਤਾਂ ਖੁਰਾਕਾਂ ਜ਼ਿਆ
ਹੂੰ, ਉਦੋਂ ਤਾਂ ਫਿਰ ਉਮਰ ਸੀ ਭਾਈ, ਕੁਛ ਦੁਖਦਾ ਨਹੀਂ ਸੀਗਾ।
ਉਦੋਂ ਲੋਕ ਖੁਰਾਕ ਵੀ ਵਧੀਆ।
ਉਮਰ ਦੇ ਹਿਸਾਬ ਨਾਲ ਹੀ ਤੂੰ ਲਾ ਲਾ ਭਾਈ।
ਹੂੰ। ਨਹੀਂ, ਐਂ ਵੀ ਆ ਵੀ ਉਦੋਂ ਤਾਂ ਘਿਓ ਕੰਦੂ ਵੀ ਵਾਧੂ ਹੁੰਦਾ ਸੀ।
ਉਹ ਘਿਓ ਕੰਦੂ ਬਥੇਰਾ ਖਾਧਾ ਹੈ।
ਹੂੰ, ਤਾਂ ਹੀ ਬੁੜੀਆਂ ਕੰਮ ਕਰੀ ਜਾਂਦੀਆਂ ਸੀ।
ਘਿਓ ਕੰਦੂ ਤਾਂ ਗੱਲ ਗੱਲ ਗੜਪੀ ਖਾਧਾ ਭਾਈ, ਆਪਾਂ ਤਾਂ ਸਿੱਧੀ ਗੱਲ ਦੱਸਦੇ ਹਾਂ।
ਹੂੰ।
ਦੁੱਧ ਬਥੇਰਾ ਪੀਤਾ, ਘਿਓ ਬਥੇਰਾ ਖਾਧਾ,
ਹੂੰ, ਹੁਣ ਤਾਂ ਦੁੱਧ ਖਤਮ ਹੋ ਗਿਆ ਘਰਾਂ 'ਚ।
ਹੁਣ ਤਾਂ ਖਤਮ ਹੋ ਗਿਆ, ਹੁਣ ਤਾਂ ਚਾਹ ਵੀ ਬਸ ਤੈਨੂੰ ਪਤਾ ਹੀ ਹੈ।
ਠੀਕ ਹੈ ਬੋਲੋ।
ਚੱਲ ਬਸ ਐਨੀ ਬਣਾ ਦੇ, ਹੁਣ ਗਾਹਾਂ ਭੇਜੇਗਾ ਤੂੰ।